ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਵੀ ਗਲੀਆਂ ਪ੍ਰੋਪਰ ਨੱਕੋ ਨੱਕ ਭਰੀਆਂ ਹੋਈਆਂ ਨੇ, ਸਾਰੇ ਦੇ ਸਾਰੇ ਰਸਤੇ ਬਲੌਕ ਹੋ ਚੁੱਕੇ ਨੇ। ਤੁਸੀਂ ਜਿੱਥੋਂ ਤੱਕ ਵੀ ਦੇਖੋਗੇ, ਤੁਹਾਨੂੰ ਪਾਣੀ ਪਾਣੀ ਨਜ਼ਰ ਆਊਗਾ। ਜੇਕਰ ਤੁਸੀਂ ਮਾਨਸਾ ਦੇ ਵਿੱਚ ਐਂਟਰ ਹੋਣਾ ਚਾਹੁੰਦੇ ਹੋ ਤਾਂ ਕੋਸ਼ਿਸ਼ ਕਰੋ ਬਾਰ-ਬਾਰ ਦੀ ਐਂਟਰ ਹੋ, ਕਿਉਂਕਿ ਸ਼ਹਿਰ ਦੇ ਵਿੱਚ ਬਿਲਕੁਲ ਵੀ ਕਿਤੋਂ ਦੀ ਕੋਈ ਰਸਤਾ ਨਹੀਂ ਹੈਗਾ। ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਮੀਂਹ ਹੈਗਾ ਜਾਂ ਨਹੀਂ ਹੈਗਾ ਜਾਂ ਕਿੰਨਾ ਕੁ ਪੈ ਰਿਹਾ, ਤਾਂ ਪਲੀਜ਼ ਕਮੈਂਟ ਕਰਕੇ ਦੱਸੋ ਜੀ। ਅਸੀਂ ਤੁਹਾਨੂੰ ਤੁਹਾਨੂੰ ਮਾਨਸਾ ਬਾਰੇ ਦੱਸ ਰਹੇ ਹਾਂ, ਮਾਨਸਾ ਦਾ ਕੀ ਹਾਲ ਚਾਲ ਹੈ। ਤੁਸੀਂ ਆਪਣੇ ਸ਼ਹਿਰ ਬਾਰੇ, ਆਪਣੇ ਪਿੰਡ ਬਾਰੇ ਦੱਸ ਸਕਦੇ ਹੋ। ਇਹ ਤੁਹਾਡਾ ਚੈਨਲ Guri unlimited toy ਹਰ ਵਕਤ ਤੁਹਾਨੂੰ ਅਪਡੇਟ ਦਿੰਦਾ ਰਹਿੰਦਾ ਹੈ, ਤਾਂ ਪਲੀਜ਼ ਤੁਸੀਂ ਵੀ ਕਿਤੋਂ ਵੀ ਇਸ ਚੈਨਲ ਨੂੰ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਦੱਸੋ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਬਾਰਿਸ਼ ਦੇ ਪਾਣੀ ਦਾ, ਦੇਖੋ ਪ੍ਰੋਪਰ ਸੜਕਾਂ ਜਿਹੜੀਆਂ ਉਹ ਲੁਕੀਆਂ ਪਈਆਂ ਨੇਗੀਆਂ, ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਜੇਕਰ ਤੁਹਾਡੇ ਵੀ ਸ਼ਹਿਰ ਦੇ ਵਿੱਚ ਇੰਨੀ ਜ਼ਿਆਦਾ ਬਾਰਿਸ਼ ਹੈ ਤਾਂ ਕਮੈਂਟ ਕਰ ਸਕਦੇ ਹੋ, ਕਿਉਂਕਿ ਆਉਣ ਜਾਣ ਵਾਲੇ ਰਾਹੀਆਂ ਨੂੰ ਦਿੱਕਤ ਨਹੀਂ ਆਉਂਦੀ, ਏਰੀਏ ਬਾਰੇ ਪਤਾ ਲੱਗਦਾ ਰਹਿੰਦਾ ਕਿਹੜੇ ਏਰੀਏ ਦੇ ਵਿੱਚ ਕਿੰਨੀ ਬਾਰਿਸ਼ ਹੋ ਚੁੱਕੀ ਹੈ। ਤਾਂ ਪਲੀਜ਼ ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਾਨਸਾ ਤੋਂ ਆਪਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਆ ਜਾ, ਕੀ ਹੋ ਗਿਆ? ਇੱਕ ਮਿੰਟ, ਆ ਗਿਆ।